ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, bank of Canada ਦੇ ਸਾਬਕਾ ਗਵਰਨਰ ਮਾਰਕ ਕਾਰਨੇ ਨੇ ਕਿਹਾ ਹੈ ਕਿ canada ਨੇ ਪਿਛਲੇ ਕੁਝ ਸਾਲਾਂ ਤੋਂ ਇਮੀਗ੍ਰੇਸ਼ਨ ਤੇ ਆਪਣੇ ਮੁੱਲਾਂ ਤੇ ਖਰਾ ਨਹੀਂ ਉਤਰਿਆ, ਕਿਉਂਕਿ ਇਸ ਨੇ ਦੇਸ਼ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਆਉਣ ਦੀ ਇਜਾਜ਼ਤ ਦੇ ਦਿੱਤੀ ਹੈ। ਕਾਰਨੇ, ਜੋ ਇਸ ਸਮੇਂ ਲਿਬਰਲ ਪਾਰਟੀ ਦੇ ਵਿਸ਼ੇਸ਼ ਸਲਾਹਕਾਰ ਨੇ, ਨੇ ਟਿੱਪਣੀ ਆਟਵਾ ਵਿੱਚ ਇੱਕ ਈਸਾਈ ਥਿੰਕ ਟੈਂਕ ਕਾਰਡਸ ਦੁਆਰਾ ਆਯੋਜਿਤ ਇੱਕ ਪ੍ਰੋਗਰਾਮ ਦੇ ਵਿੱਚ ਜਾ ਕੇ ਕੀਤੀ। ਕਾਰਨੇ ਦਾ ਕਹਿਣਾ ਹੈ ਕਿ canada ਨੇ ਨਵੇਂ ਆਏ ਲੋਕਾਂ ਨੂੰ ਘਰ, ਸਿਹਤ ਦੇਖ ਰੇਖ, ਸਮਾਜ ਸੇਵਾ ਅਤੇ ਪ੍ਰਦਾਨ ਕੀਤੇ ਜਾਣ ਵਾਲੇ ਹੋਰ ਸਹੂਲਤਾਂ, ਵੱਧ ਕਰਮਚਾਰੀ ਤੇ ਵੱਧ ਦਾਖਲੇ ਨੂੰ ਨਿਰਾਸ਼ ਵੀ ਕਰ ਦਿੱਤਾ ਹੈ। ਇਸ ਗਿਰਾਵਟ ਦੇ ਸ਼ੁਰੂ ਵਿੱਚ ਲਿਬਰਲ ਸਰਕਾਰ ਨੇ ਸਥਾਈ ਨਿਵਾਸੀਆਂ ਲਈ ਆਪਣੀ ਇਮੀਗ੍ਰੇਸ਼ਨ ਟੀਚੇ ਨੂੰ ਮਹੱਤਵਪੂਰਨ ਤੌਰ ਤੇ ਘਟਾਉਣ ਅਤੇ canada ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਨਾਟਕੀ ਢੰਗ ਨਾਲ ਘਟਾਉਣ ਲਈ ਇੱਕ ਯੋਜਨਾ ਦਾ ਐਲਾਨ ਕੀਤਾ ਸੀ। ਇਸ ਤਬਦੀਲੀ ਜਨਸੰਖਿਆ ਦੇ ਮਜ਼ਬੂਤ ਵਾਧੇ ਦੇ ਸਮੇਂ ਤੋਂ ਬਾਅਦ ਆਈ, ਜਿਸ ਕਾਰਨ ਸਰਕਾਰ ਲਿਬਰਲ ਦੀ ਇਮੀਗ੍ਰੇਸ਼ਨ ਨੀਤੀਆਂ ਦੀ ਆਲੋਚਨਾ ਵੱਧ ਗਈ ਹੈ। ਪ੍ਰਧਾਨ ਮੰਤਰੀ justin trudeau ਨੇ ਸਵੀਕਾਰ ਕੀਤਾ ਕਿ ਫੈਡਰਲ ਸਰਕਾਰ ਨੇ ਕੋਵਿਡ ਉੱਨੀ ਮਹਾਮਾਰੀ ਤੋਂ ਬਾਅਦ ਇਮੀਗ੍ਰੇਸ਼ਨ ਤੇ ਸਹੀ ਸੰਤੁਲਨ ਨਹੀਂ ਰੱਖਿਆ ਤੇ ਹੁਣ ਇਸ ਪੂਰੇ ਮਾਮਲੇ ਵਿੱਚ ਕਿਤੇ ਨਾ ਕਿਤੇ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ ਕਿ ਆਖਰਕਾਰ ਕੈਨੇਡੀਅਨ ਸਰਕਾਰ ਦੇ ਇਸ ਰੁਖ ਦਾ ਹੁਣ ਆਮ ਲੋਕਾਂ ਤੇ ਕੀ ਪ੍ਰਭਾਵ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਵਿੱਚ ਮਾਰਕ ਮਿਲਰ ਵੱਲੋਂ ਹਰ ਰੋਜ਼ ਨਵੇਂ-ਨਵੇਂ ਐਲਾਨ ਕੀਤੇ ਜਾ ਰਹੇ ਨੇ, ਜਿਸ ਨਾਲ ਉਹਨਾਂ ਲੋਕਾਂ ਲਈ ਵੀ ਬੜੀਆਂ ਮੁਸ਼ਕਲਾਂ ਹੋ ਰਹੀਆਂ ਨੇ ਜੋ ਆਪਣੇ ਵੱਡੇ ਸੁਪਨੇ ਸੰਜੋ ਕੇ canada ਪਹੁੰਚੇ ਸਨ, ਪਰ ਹੁਣ ਉਹ ਸੁਪਨੇ ਉਹਨਾਂ ਨੂੰ ਟੁੱਟਦੇ ਹੋਏ ਨਜ਼ਰ ਆ ਰਹੇ ਨੇ। ਤੇ ਕਾਫੀ ਜਗ੍ਹਾ ਦੇ ਉੱਪਰ ਅੱਜ ਵੀ ਜਿੱਥੇ ਰੋਸ ਪ੍ਰਦਰਸ਼ਨ ਚੱਲ ਰਹੇ ਨੇ ਤੇ ਇਹਨਾਂ ਰੋਸ ਪ੍ਰਦਰਸ਼ਨਾਂ ਨੂੰ ਠੱਲ ਪਾਉਂਦੀ ਨਜ਼ਰ ਨਹੀਂ ਆ ਰਹੀ, ਪਰ ਇਸ ਤਰ੍ਹਾਂ ਦੇ ਫੈਸਲਿਆਂ ਨਾਲ ਇਹ ਰੋਸ ਪ੍ਰਦਰਸ਼ਨ ਹੋਰ ਕਿਤੇ ਨਾ ਕਿਤੇ ਵਧਦੇ ਹੋਏ ਨਜ਼ਰ ਆਉਣਗੇ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਆਉਣ ਵਾਲੇ ਸੁਧਾਰਾਂ ਦੇ ਸੰਕੇਤ ਦੇ ਰਹੇ ਨੇ। canada ਦੀ ਇਮੀਗ੍ਰੇਸ਼ਨ ਦੀ ਸ਼ਰਨ ਪ੍ਰਣਾਲੀ ਵਿੱਚ ਮਹੱਤਵਪੂਰਨ ਬਦਲਾਅ, ਅਕੁਸ਼ਲਤਾ ਵੱਧ ਰਹੀ ਹੈ। ਸ਼ਰਨਾਰਥੀ ਦਾਅਵੇ ਤੇ ਸਥਾਈ ਨਿਵਾਸ ਪ੍ਰੋਗਰਾਮਾਂ ਦੀ ਦੁਰਵਰਤੋਂ ਨੂੰ ਸੰਬੋਧਿਤ ਕਰਦੇ ਵਿੱਚ ਤਬਦੀਲੀ ਦੇ ਅੰਦਰ ਪ੍ਰਣਾਲੀ ਨੂੰ ਸੰਤੁਲਿਤ ਅਤੇ ਪ੍ਰਭਾਵ ਨੂੰ ਬਹਾਲ ਕਰਨ ਲਈ ਤਿਆਰ ਕੀਤੀਆਂ ਗਈਆਂ, ਜਿਸ ਦੀ ਵਿਆਪਕ ਜਾਂਚ ਕੀਤੀ ਜਾਵੇਗੀ। ਤਾਜ਼ਾ ਅਪਡੇਟ ਦੇ ਵਿੱਚ ਜਿੱਥੇ ਗੱਲ ਕੀਤੀ ਜਾਵੇ ਤਾਂ canada ਦੀ ਸ਼ਰਨ ਪ੍ਰਣਾਲੀ ਵਿੱਚ ਇੱਕ ਮੁਸ਼ਕਲ ਬੈਕਲਾਗ ਦਾ ਸਾਹਮਣਾ ਜਿਸ ਨੂੰ ਕਰਨਾ ਪੈ ਰਿਹਾ, ਜਿਸ ਵਿੱਚ ਸਤੰਬਰ ਦੋ ਹਜ਼ਾਰ ਚੌਵੀ ਤੱਕ ਲਗਭਗ ਢਾਈ ਲੱਖ ਸ਼ਰਨਾਰਥੀ ਦਾਅਵੇ ਫੈਸਲੇ ਦੀ ਉਡੀਕ ਕਰ ਰਹੇ ਨੇ ਤੇ ਇਹ ਚੁਤਾਲੀ ਮਹੀਨਿਆਂ ਦੀ ਔਸਤ ਪ੍ਰੋਸੈਸਿੰਗ ਸਮੇਂ ਦੁਆਰਾ ਮਿਸ਼ਰਿਤ ਹੈ, ਲਗਭਗ ਚਾਰ ਸਾਲ। ਇਸ ਸਾਲ ਜਨਵਰੀ ਵਿੱਚ ਸਤੰਬਰ ਦੇ ਵਿਚਕਾਰ ਸਿਰਫ ਅੜਤਾਲੀ ਹਜ਼ਾਰ ਦਾਅਵਿਆਂ ਤੇ ਕਾਰਵਾਈ ਕੀਤੀ ਗਈ ਸੀ, ਜੋ ਸਿਸਟਮ ਦੀ ਮੰਗ ਦੇ ਨਾਲ ਤਾਲਮੇਲ ਰੱਖਣ ਵਿੱਚ ਅਸਮਰੱਥਾ ਉਜਾਗਰ ਕਰਦਾ। ਮਿਲਰ ਨੇ ਸਿਸਟਮ ਨੂੰ ਜਿੱਥੇ ਵੋਲਿਊਮ ਕੀਤਾ ਤੇ ਇਸ ਦੇ ਦੁਆਰਾ ਜੋ ਦੁਰਵਰਤੋਂ ਹੋ ਰਹੀ ਹੈ, ਇਸ ਦੇ ਉੱਪਰ ਵੀ ਕਾਰਵਾਈ ਚੱਲ ਰਹੀ ਹੈ। ਸਿਸਟਮ ਉਸੇ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ ਜਿਸ ਤਰ੍ਹਾਂ ਕਰਨਾ ਚਾਹੀਦਾ ਹੈ। ਵੋਲਿਊਮ ਅਤੇ ਕੁਸ਼ਲਤਾ ਦੋਵਾਂ ਦੇ ਵਿੱਚ ਇੱਕ ਕਾਰਜ ਹੈ। ਤੇ ਉੱਤੇ ਦੱਸ ਦੇ ਕਿ ਅੰਦਰੂਨੀ ਸ਼ਰਨ ਦੇ ਦਾਅਵੇ canada ਵਿੱਚ ਵਿਅਕਤੀਆਂ ਦੁਆਰਾ ਘੱਟੋ-ਘੱਟ ਦੋ ਹਫ਼ਤਿਆਂ ਦੁਆਰਾ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਵੀ ਵੱਧ ਰਹੀਆਂ ਨੇ ਤੇ ਇਸ ਸਾਲ ਪਹਿਲੇ ਨੌਂ ਮਹੀਨਿਆਂ ਵਿੱਚ ਸਿਰਫ ਛੇ ਸੌ ਪੈਂਤੀ ਦਾਅਵਿਆਂ ਦੀ ਕਾਰਵਾਈ ਕੀਤੀ ਗਈ ਸੀ। ਮਿਲਰ ਨੇ ਕਾਨੂੰਨੀ ਨਿਵਾਸ ਸੀਮਤ ਉਦਯੋਗ ਵਾਲੇ ਲੋਕਾਂ ਦੁਆਰਾ ਸਿਸਟਮ ਦੀ ਦੁਰਵਰਤੋਂ ਦੇ ਸੁਝਾਅ ਤੇ ਅਨੁਕੂਲ ਦਾਅਵਿਆਂ ਦੇ ਦਾਇਰ ਕਰਨ ਲਈ ਲੋਕਾਂ ਦੇ ਸਲਾਹ ਦਿੱਤੇ ਜਾਣ ਤੇ ਵੀ ਚਿੰਤਾ ਜ਼ਾਹਰ ਕੀਤੀ ਹੈ। ਅਸਥਾਈ ਨਿਵਾਸੀ, ਖਾਸ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀ, canada ਦੇ immigration ਮਾਰਗਾਂ ਦੀ ਇਕਸਾਰਤਾ ਤੇ ਸਵਾਲ ਖੜ੍ਹੇ ਕਰਦਾ ਹੈ ਤੇ ਸ਼ਰਨ ਦੇ ਦਾਅਵੇ ਤੇਜ਼ੀ ਨਾਲ ਦਾਇਰ ਕੀਤੇ ਜਾ ਰਹੇ ਨੇ। ਮਿਲਰ ਨੇ ਅਜਿਹੇ ਪ੍ਰੋਗਰਾਮ ਦੀ ਅਸਥਾਈ ਪ੍ਰਤੀਕਿਰਿਆ ਬਣਾਏ ਰੱਖਣ ਦੀ ਮਹੱਤਤਾ ਤੇ ਜ਼ੋਰ ਦਿੰਦੇ ਕਿਹਾ ਕਿ ਇਹਨਾਂ ਵਿਅਕਤੀਆਂ ਦੀ ਝੂਠੀ ਉਮੀਦਾਂ ਦੇਣ ਦੀ ਸੰਸਥਾ ਤੇ ਸਲਾਹਕਾਰਾਂ ਦੀ ਵੀ ਆਲੋਚਨਾ ਕੀਤੀ ਹੈ। ਮੰਤਰੀ ਮਿਲਰ ਦੀਆਂ ਆਉਣ ਵਾਲੀਆਂ ਤਰਜੀਹਾਂ ਦੀ ਕੁਝ ਗੰਭੀਰਤਾ ਦੇ ਨਾਲ ਮੁੱਦਿਆਂ ਨੂੰ ਨਜਿੱਠਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਸੁਧਾਰ ਦੇ ਉਦੇਸ਼ ਦੀ ਜਿੱਥੇ ਅਕੁਸ਼ਲਤਾਵਾਂ ਨੂੰ ਦੂਰ ਕਰਨ ਅਤੇ ਪ੍ਰਤੀਕਿਰਿਆ ਦੇ ਸਮੇਂ ਨੂੰ ਘਟਾਉਣ ਅਤੇ ਇਹਨਾਂ ਵਿੱਚ ਇਮੀਗ੍ਰੇਸ਼ਨ ਟ੍ਰਿਬਿਊਨਲਾਂ ਨੂੰ ਵਾਧੂ ਸਰੋਤ ਪ੍ਰਾਪਤ ਕਰਨਾ ਤੇ ਕੇਸ ਸੰਬੰਧਾ ਪ੍ਰਣਾਲੀ ਵਿੱਚ ਸੁਧਾਰ ਸ਼ਾਮਲ ਕਰਨਾ, ਇਹ ਯਕੀਨੀ ਬਣਾਉਣਾ ਬਣਾਇਆ ਜਾਵੇ ਕਿ ਅਸਲ ਵਿੱਚ ਸ਼ਰਨਾਰਥੀ ਸਮੇਂ ਸਿਰ ਸਹਾਇਤਾ ਪ੍ਰਾਪਤ ਕਰ ਸਕਣ। ਉੱਥੇ ਲੇਬਰ ਮਾਰਕੀਟ ਦੇ ਇੰਪੈਕਟ ਅਸੈਸਮੈਂਟ ਸਿਸਟਮ, ਜੋ ਸਥਾਈ ਨਿਵਾਸੀ ਅਰਜ਼ੀਆਂ ਲਈ ਪੰਜਾਹ ਬੋਨਸ ਪੁਆਇੰਟ ਪ੍ਰਦਾਨ ਕਰਦਾ ਸੀ, ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਸਨ ਤੇ ਐਲਐਮਆਈਏ ਦੇ ਮਾਲਕਾਂ ਤੇ ਸਲਾਹਕਾਰਾਂ ਨੂੰ ਬਹੁਤ ਜ਼ਿਆਦਾ ਫੀਸਾਂ ਅਦਾ ਕਰਨੀਆਂ ਪੈਂਦੀਆਂ ਸਨ ਤੇ ਪ੍ਰਵਾਸੀਆਂ ਦੀਆਂ ਰਿਪੋਰਟਾਂ ਨੇ ਸਰਕਾਰ ਨੂੰ ਧੋਖਾਧੜੀ ਦੀਆਂ ਗਤੀਵਿਧੀਆਂ ਨੂੰ ਰੋਕਣ ਦੀ ਪੁਆਇੰਟ ਪ੍ਰੋਤਸਾਹਨ ਨੂੰ ਘਟਾਉਣ ਬਾਰੇ ਵਿਚਾਰ ਲਈ ਪ੍ਰੇਰਿਆ ਤੇ ਪੈਸਾ ਹੱਥ ਬਦਲ ਰਿਹਾ ਤੇ ਜਿੱਥੇ ਇਹ ਨਹੀਂ ਹੋਣਾ ਚਾਹੀਦਾ, ਮਿਲਰ ਨੇ ਇਹ ਗੱਲ ਆਖੀ। ਮਿਲਰ ਨੇ ਖਾਸ ਵੀਜ਼ਾ ਅਸਥਾਈ ਪ੍ਰਤੀਕਿਰਿਆ ਬਾਰੇ ਵੀ ਸਪਸ਼ਟ ਸੰਚਾਰ ਦੀ ਲੋੜ ਦੇ ਉੱਪਰ ਜ਼ੋਰ ਦਿੱਤਾ ਹੈ, ਇਹ ਯਕੀਨੀ ਬਣਾਉਣ ਲਈ ਕਿ ਬਿਨੈਕਾਰ ਆਪਣੀ ਸੀਮਾਵਾਂ ਨੂੰ ਸਮਝਦੇ ਨੇ। ਮੰਤਰੀ ਦੇ ਨੈਤਿਕ ਅਭਿਆਸਾਂ ਨੂੰ ਬਰਕਰਾਰ ਰੱਖਣ ਲਈ ਰੁਜ਼ਗਾਰਦਾਤਾਵਾਂ ਅਤੇ ਇਮੀਗ੍ਰੇਸ਼ਨ ਸਲਾਹਕਾਰਾਂ ਵਿਚਕਾਰ ਸੱਭਿਆਚਾਰਕ ਤਬਦੀਲੀਆਂ ਦੀ ਮੰਗ ਕੀਤੀ ਹੈ। ਫੈਡਰਲ ਸਰਕਾਰ ਨੇ ਹਾਲ ਹੀ ਵਿੱਚ ਇਮੀਗ੍ਰੇਸ਼ਨ ਟੀਚਿਆਂ ਦੇ ਉੱਪਰ ਦੋ ਹਜ਼ਾਰ ਪੱਚੀ ਵਿੱਚ ਪੰਜ ਲੱਖ ਪ੍ਰਤੀ ਸਾਲ ਤੋਂ ਘਟਾ ਕੇ ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਦੋ ਹਜ਼ਾਰ ਛੱਬੀ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਨੂੰ ਘਟਾ ਕੇ ਇਹ ਕਦਮ ਪ੍ਰਣਾਲੀਗਤ ਚੁਣੌਤੀਆਂ ਨੂੰ ਹੱਲ ਕਰਦੇ ਹੋਏ ਨਵੇਂ ਆਉਣ ਵਾਲਿਆਂ ਨੂੰ ਏਕੀਕ੍ਰਿਤ ਕਰਨ ਦੀ canada ਦੀ ਸਮਰੱਥਾ ਦੇ ਸੰਤੁਲਿਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਰਕਾਰ ਦੇ ਉਦੇਸ਼ ਚਾਲੀ ਪ੍ਰਤੀਸ਼ਤ ਨਵੀਂ ਸਥਾਈ ਨਿਵਾਸੀਆਂ ਨੂੰ canada ਵਿੱਚ ਪਹਿਲਾਂ ਹੀ ਮੌਜੂਦ ਵਿਅਕਤੀਆਂ ਨੂੰ ਖਿੱਚਣ ਤੋਂ ਘਰੇਲੂ ਪ੍ਰਤਿਭਾ ਦੇ ਵਰਤਣ ਦੀ ਤਬਦੀਲੀ ਦੀ ਸੰਕੇਤ ਵੀ ਦਿੰਦਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮੰਜ਼ਰ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕੀ ਕੁਝ ਰਿਜ਼ਲਟ ਨਿਕਲ ਕੇ ਆਉਣਗੇ। ਪਰ ਜਿੱਥੇ ਇਮੀਗ੍ਰੇਸ਼ਨ ਘਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਹੀ ਬਹੁਤ ਸਾਰੇ ਲੋਕ ਇਹ ਉਮੀਦਾਂ ਲਾ ਕੇ ਬੈਠੇ ਨੇ ਕਿ ਹੁਣ ਪੀਆਰ ਹੋਣਾ ਮੁਸ਼ਕਲ ਹੁੰਦਾ ਜਾਪ ਰਿਹਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।